ਉਹ ਕਈ ਤਾਂ ਜਾਂਦੇ ਇੱਕ ਸੁਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲਈ ਤੇ ਸ਼ਰਮ ਨਗੀ ਸੀ ਅੱਜਾ ਰੂਹ ਨੇ ਕਮ ਖਰਾਬ ਕਰਤਾ ਯਾਰ ਦੱਸ ਸੌ ਲੇਕਿਨ ਮੈਂ ਤਾਂ ਇਥੇ ਚ ਨਜ਼ਾਰੇ ਲੈਣ ਨਹੀਂ ਆਉਂਦੇ ਹੋਉਂਦੇ ਉੱਤ ਤੱਕ ਤਾਂ ਪਹੁੰਚ ਗਏ ਹੁਣ 6 ਮਹੀਨੇ ਬਾਅਦ ਕਹਿਣਗੇ ਆਪ ਹੀ ਕਹਤਾ ਬੱਤੀ ਨਹੀਂ ਬੱਤੀ ਤਾਂ ਜਮੀ ਖਾ ਘੱਟ ਦੋ ਪੈਸਾ ਇਹ ਐਂ ਵਧੀ ਜਾਣੇ ਨੇ 37 ਬਿਉਲੀ 47 ਤੋਂ 52 ਤੱਕ ਜਾਈ ਜਾਣਗੇ ਕਿਉਂਕਿ ਇਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ ਦੂਜਿਆਂ ਨਿੰਦੀ ਜਾਂਦੇ ਬਸ ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ ਜਾਂ ਇੱਥੇ ਅਸੀਂ ਪੈਸੇ ਖਾ ਗਏ ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ ਨਾ ਭਗਵੰਤ ਮਾਨ ਪਵਨ ਤੁਮਨ ਤੜਕੀ ਉੱਠ ਕੇ ਪਵਨ ਤੁਮਨ ਪਵਨ ਤੋ ਕਿੱਥੋਂ ਆ ਗਿਆ ਇਹ ਕਿੱਥੋਂ ਆ ਗਿਆ ਇੱਥੋਂ ਹੀ ਆਇਆ ਭਰਾ ਮੈਂ ਤਾਂ ਮੈਂ ਕਹਤਾ ਸੀ ਵਿਧਾਨ ਸਭਾ ਚ ਜੇ ਨਾ ਤੁਸੀਂ ਚੱਜਦੇ ਨਿਕਲ ਆਉਂਦੇ ਆ ਸਾਨੂੰ ਆਉਣ ਦੀ ਲੋੜ ਨਹੀਂ ਮੈਂ ਤਾਂ ਕਲਾਕਾਰ ਸੀ ਗਈ ਫੇਮਸ ਕਲਾਕਾਰ ਸੀ ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਪੈਸੇ ਕਮਾਉਣ ਥੋੜੀ ਆਇਆ ਇੱਥੇ ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ ਅੱਜ ਵੀ ਬੁਲਾਏ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ ਮਗਾ ਹੋਣ ਨਹੀਂ ਹੁਣ ਤਾਂ ਪ੍ਰਮਾਤਮਾ ਨੇ ਜਿੱਧਰ ਲਾਤੀ ਡਿਊਟੀ ਹੁਣ ਤਾਂ ਉਧਰ ਹੀ ਤੁਰਾਂਗੇ ਹੁਣ ਤਾਂ ਇਹੇ ਗਲਤੀ ਨਿਆਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ ਰੋਂਦ ਨੇ ਪੇਟਦੇ ਨੇ ਮੈਂ ਤਾਂ ਇਹੇ ਗਲਤੀ ਲੈ ਰਹੇ ਨੇ ਯਾਰ ਜੀ ਜਿਹੜੇ ਮਰਜ਼ੀ ਵੱਡੇ ਲੀਡਰ ਤੇ ਮੂਰੇ ਮਾਈਕ ਕਰਕੇ ਮੇਰਾ ਨਾਮ ਲੈ ਦੋ ਚੀਕ ਮਾਰ ਨਾ ਨਾ ਉਹਦਾ ਨਾਮ ਨਹੀਂ ਲੈਣਾ ਯਾਰ ਮੈਂ ਕੀ ਕਹਣਾ ਪ੍ਰਭੂ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ ਉਹ ਕਈ ਤਾਂ ਜਾਂਦੇ ਸੁਖਵੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ ਚੰਗੀ ਭਲੀ ਗੱਡੀ ਲਈ ਤੇ ਸ਼ਰਮਨਾਕੀ ਸੀ ਅੱਛਾ ਰੂਹਾਂ ਨੇ ਕੰਮ ਖਰਾਬ ਕਰਤਾ ਯਾਰ ਤਰਸ ਸੋ ਲekin ਮੈਂ ਤਾਂ ਇਥੇ ਚ ਨਜ਼ਾਰੇ ਲੈ ਲੰਨਾ ਬਿਛਲੇ ਇਹਨਾਂ ਨੇ ਜੀਕਾ ਤਾਂ ਨਿਕਲੀਆਂ ਇਹ ਕਢਾਈਆਂ ਤੁਸੀਂ ਨੇ ਨਾ ਮੇਰਾ ਕੋਈ ਕਸੂਰ ਨਹੀਂ ਚਪਾਓ ਯਾਰ ਹਾਸੇ ਹੀ ਖੋਲੇ ਸਾਡੇ ਯਾਰ ਇਹਨਾਂ ਨੇ ਚਲੋ ਇੱਕ ਪਲ ਲਈ ਦੋ ਪਲ ਲਈ ਸਹੀ ਤੁਹਾਡੇ ਚਿਹਰਿਆਂ ਤੇ ਹਾਸੇ ਤਾਂ ਆਈ ਯਾਰ ਸਾਡੇ ਤਾਂ ਹਾਸੇ ਹੀ ਖੋਲੇ ਇਹਨਾਂ ਨੇ ਸੱਥਾਂ ਚ ਰੌਣਕਾਂ ਗਾਇਬ ਹੋ ਗਈਆਂ 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾਸਮਾਨ ਚਿੰਤਾ ਖਾ ਗਈ 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ ਪੋਤੇ ਦਾ ਮੂੰਹ ਦੇਖ ਗਿਆ ਜੀ ਬਹੁਤ ਹੈ ਜੀ ਦੱਸੋ ਕੋਈ ਨਿਲਾਜ ਹਸਪਤਾਲ ਕੋਈ ਕਮਾਲਾਕਲੀ ਕੁਝ ਕੱਕ ਨਹੀਂ ਨਾ ਕੀਤਾ ਹੁਣ ਕੀਤਾ 10 ਲੱਖ ਰੁਪਏ 10 ਅਕਤੂਬਰ ਤੋਂ ਲਾਗੂ ਹੋ ਜਾਊਗਾ 10 ਲੱਖ ਰੁਪਿਆ ਹਰ ਪਰਿਵਾਰ ਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਪ੍ਰਮਾਤਮਾ ਨਾ ਕਰੇ ਕੋਈ ਬਿਮਾਰੀ ਆਵੇ ਪਰ ਜੇ ਆ ਹਸਪਤਾਲ ਜਾਓ ভোটার ਕਾਰਡ ਜਾਂ ਆਧਾਰ ਕਾਰਡ ਦਿਖਾਓ ਇਲਾਜ ਕਰਾ ਕੇ ਘਰੇ ਆ ਜੋ ਬਾਕੀ ਸਭ ਸਰਕਾਰ ਕਰੂਗੀ 10 ਲੱਖ ਰੁਪਏ ਦਾ ਸੋ ਇਹ ਇਹ ਇਹਨਾਂ ਨੂੰ ਇਹ ਚ ਵੀ ਨੁਕਸ ਕੱਢ ਦੇਣਾ ਕਿਉਂਕਿ ਕੋਈ ਵੀ ਗੱਲ ਕਰੋ ਉਹਦੀ ਨੁਕਸ ਕੱਢਣਾ ਬਸ ਐ ਕਿਉਂ ਨਹੀਂ ਫਿਰ ਮੈਂ ਕਿਹਾ ਵਿਧਾਨ ਸਭਾ ਜਾਓ ਫਿਰ ਉੱਥੇ ਬੋਲ ਦੇਣੀ ਉਥੇ ਉਥੇ ਮੈਂ ਕਹਿ ਦਿੰਨਾ ਪੰਜਾਬੀ ਬੋਲ ਕੇ ਦਿਖਾਓ ਪੰਜਾਬੀ ਆਉਂਦੀ ਨਹੀਂ ਜੀ ਕਿਉਂਕਿ ਪਹਾੜਾਂ ਵਾਲੇ ਸਕੂਲਾਂ ਚ ਪੜੇ ਹੋਏ ਨੇ ਉਥੇ ਪੰਜਾਬੀ ਹੈ ਨਹੀਂ ਜੀ ਮੈਂ ਤਾਂ ਇਹ ਕਹਿ ਦਿੰਨਾ ਮੈਂ ਕਾਇਦਾ ਫੜਾ ਦੂੰਗਾ ਇਹਨਾਂ ਨੂੰ ਵੀ ਚੱਲ ਊੜਾ ਅੜਾ ਈ ਈ ਸ ਸ ਹ ਕ ਕ ਖ ਖ ਗ ਗ ਘ ਘ ङ ਐ ਨਾ ਲਿਖੋ ਟੋਟਲ 35 ਲਿਖ ਕੇ ਦਿਖਾ ਦਿਓ ਇੱਥੇ ਪਲਾਮੇ ਅੱਖਰ ਨਹੀਂ ਕਹਿੰਦੇ ਪਉ ਨੂੰ ਟੋਟਲ 35 ਲਿਖ ਲੈ ਸ਼ਰਤਾ ਲਓ 90% ਤੋਂ ਅੜਾੜਾ ਨਹੀਂ ਲਿਖਿਆ ਜਾਣਾ 95% ਤੋਂ ਇਈਆਂ ਖਾਲੀ ਨਹੀਂ ਲਿਖਿਆ ਜਾਣਾ 99% ਤੋਂ ਇਈਆਂ ਨਹੀਂ ਲਿਖਿਆ ਜਾਣਾ ਚੱਲ ਲਿਖਿਆ ਛੱਡੋ ਕਈ ਕਈ ਦੇਣ ਇਈਆਂ ਪੰਜਾਬ ਦੇ ਯਾਰ ਬਾਰਿਸ਼ ਬਣ ਗਏ ਯਾਰ ਪੰਜਾਬੀ ਆਉਂਦੀ ਨਹੀਂ ਪਹਿਲਾਂ ਸਿੱਖਣੀ ਚਾਹੀਦੀ ਸੀ ਵੀ ਫੋਥ ਵਿਧਾਨ ਸਭਾ ਚ ਪੰਜਾਬੀ ਨਹੀਂ ਆਉਂਦੀ ਤੁਸੀਂ ਨੋਟ ਕਰੋ ਮੈਂ ਤੁਹਾਨੂੰ ਗੱਲਾਂ ਦੱਸਦਾ ਇਹ ਕੰਮ ਆਉਣੀਆਂ ਤੁਹਾਡੀ ਆ ਜਿਹੜੇ ਲੀਡਰ ਜਦੋਂ ਬੋਲਦੇ ਨੇ ਪੰਜਾਬ ਵਾਲੇ ਜਦੋਂ ਇਹਨਾਂ ਨੇ ਝੂਠ ਬੋਲਣਾ ਹੋਵੇ ਉਦੋਂ ਅੰਗਰੇਜ਼ੀ ਚ ਬੋਲਣ ਲੱਗ ਜਾਂਦੇ ਨੇ ਵੀ ਲੋਕਾਂ ਨੂੰ ਸਮਝਣਾ ਆਵੇ ਆਪਾਂ ਨੂੰ ਵੀ ਐਂ ਲੱਗਦਾ ਯਾਰ ਕੁਝ ਬੋਲਿਆ ਤਾਂ ਹੈਗਾ ਪਤਾ ਨਹੀਂ ਕੀ ਕਹਿਆ ਇਹਨੇ ਉਹ ਝੂਠ ਹੁੰਦਾ ਸੁ ਮਹੀਨਾ ਦਾ ਫੇਤ ਪਾਈ ਫਿਰਦਾ ਇਹਦੇ ਕਰਕੇ ਕਹਿੰਦੇ ਯਾਰ ਕਿੱਥੋਂ ਆ ਗਿਆ ਇਹ ਯਾਰ ਚਲੋ ਮਾਰ ਲੈਣ ਦੇ ਚੀਕ ਕੰਪਾ ਕਿਹੜਾ ਭਾਈ ਘੱਟ ਕੀਤੀ ਇਹਨਾਂ ਨਾਲ ਜਮਾਨਤ ਤੇ ਜ਼ਬਤ ਕਰਾਤੀਆਂ ਸਾਰਿਆਂ ਦੀ ਹੁਣ ਵਿਚਾਰੇ ਇਹੀ ਕਰ ਸਕਦੇ ਨੇ ਹੋਰ ਕੀ ਕਰਨ ਨਾ ਨੌਕਰੀਆਂ ਬਾਰੇ ਸੋਚਿਆ ਨਾ ਸਕੂਲਾਂ ਬਾਰੇ ਸੋਚਿਆ ਨਾ ਕਾਲਜਾਂ ਬਾਰੇ ਸੋਚਿਆ ਨਾ ਯੂਨੀਵਰਸਿਟੀਆਂ ਬਾਰੇ ਸੋਚਿਆ ਤੁਹਾਨੂੰ ਹੋਰ ਖੁਸ਼ੀ ਦੀ ਗੱਲ ਦੱਸਾਂ ਪਹਿਲੀ ਵਾਰ ਭਾਰਤ ਦੀ ਕੋਈ ਯੂਨੀਵਰਸਿਟੀ ਟੌਪ 100 ਦੇ ਵਿੱਚ ਆਈ ਹੈ ਜੀ ਪੀਏਯੂ ਪਹਿਲੀ ਵਾਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਪਹਿਲੀ ਵਾਰ ਪੰਜਾਬ ਦੇ 800 ਤੋਂ ਵੱਧ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਜੀ ਸਰਕਾਰੀ ਸਕੂਲਾਂ ਦੇ ਬੱਚੇ ਪਹਿਲੀ ਵਾਰ 200 ਤੋਂ ਵੱਧ ਬੱਚੇ ਜੀ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ ਜੀ ਪਹਿਲੀ ਵਾਰ ਇਹਨਾਂ ਕਦੇ ਸੋਚਿਆ ਹੀ ਨਹੀਂ ਪੜਾਈ ਬਾਰੇ ਇਹ ਤਾਂ ਕਹਿੰਦੇ ਅਨਪੜ੍ਹ ਰੱਖ ਲਓ ਇਹਨਾਂ ਨੂੰ ਨੌਵੀਂ ਤੱਕ ਕਹਿੰਦੇ ਕਿਸੇ ਨੂੰ ਫੇਲ ਹੀ ਨਾ ਕਰੋ ਪਤਾ ਨਹੀਂ ਲੱਗਦਾ ਬੱਚੇ ਦਾ ਵੀ ਕਿਹੜੇ ਸਬਜੈਕਟ ਚ ਕਮਜ਼ੋਰ ਆ ਕਿਹੜੇ ਸਬਜੈਕਟ ਚ ਠੀਕ ਹੈ ਜਿਹੜੇ ਸਬਜੈਕਟ ਚ ਕਮਜ਼ੋਰ ਆ ਉਹ ਤੇ ਥੋੜਾ ਜਿਹਾ ਹੋਰ ਜ਼ੋਰ ਦੇ ਲਾਂਗੇ ਨਾ 9ਵੀਂ ਤੱਕ ਰੱਖ ਲੋ ਅਹੀਂ 10ਵੀਂ ਚ 80 90% ਫੇਲ ਹੋ ਜਾਂਦੇ ਸੀ ਆਜੋ ਆਟਾ ਢਾਲ ਸਕੀਮ ਚ ਆ ਗਏ ਤੁਸੀਂ ਆਜੋ ਚਲੋ ਸ਼ਾਬਾਸ਼ ਫਿਰ ਦੇ ਰਹੋ ਥੀ ਸੱਚੀਆਂ ਗੱਲਾਂ ਦੱਸਦਾ ਮੈਂ ਮੈਂ ਦਿਲੋਂ ਦੱਸਦਾ ਸੁ ਮੈਨੂੰ ਕੋਈ ਲਾਲ ਬੱਤੀਆਂ ਦਾ ਜਾਂ ਮੈਨੂੰ ਕੋਈ ਹੂਟਰਾਂ ਦਾ ਜਾਂ ਕਿ ਮੈਨੂੰ ਕੋਈ ਗਨਮੈਨ ਦਾ ਚਾਹ ਨਹੀਂ ਹੈਗਾ ਮੈਂ ਤਾਂ 17.5 ਸਾਲ ਦੇ ਦਿਨ ਮਸ਼ਹੂਰ ਕਰਤਾ ਸੀ ਤੁਸੀਂ 17.5 ਸਾਲ ਦਾ ਸੀ ਮੈਂ ਜਦੋਂ ਮਸ਼ਹੂਰ ਹੋ ਗਿਆ ਸੀ ਪੂਰੀ ਦੁਨੀਆ 'ਚ ਜਿੱਥੇ ਪੰਜਾਬੀ ਰਹਿੰਦੇ ਨੇ ਉੱਥੇ ਮੈਨੂੰ ਪਿਆਰ ਮਿਲਿਆ ਇਹਨਾਂ ਨੇ ਦੁਖੀ ਕਰ ਰੱਖਿਆ ਫਿਰ ਮੈਂ ਸੋਚਿਆ ਭਗਵੰਤ ਮਾਨਾਂ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਸਾਡੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ ਸਾਡੇ ਨੌਜਵਾਨ ਮੁੰਡੇ ਜਾਂ ਤਾਂ ਬਾਹਰ ਜਾਈ ਜਾਂਦੇ ਆ ਜਾਂ ਨਸ਼ਿਆਂ 'ਚ ਪਈ ਜਾਂਦੇ ਹੁਣ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਹੈ ਪੰਚਾਇਤਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ ਲੋਕ ਨਾਲ ਲੱਗੇ ਨੇ ਕਿਉਂਕਿ ਲੰਬਾ ਪ੍ਰੋਸੈਸ ਹੈ ਕਿਉਂਕਿ ਇਹਨਾਂ ਨੇ ਹੱਡਾਂ ਚ ਵੜਿਆ ਹੋਇਆ ਇਹ ਕੱਢਣਾ ਥੋੜਾ ਜਿਹਾ ਔਖਾ ਹੋ ਜੂਗਾ ਪਰ ਐ ਨਹੀਂ ਹੈਗਾ ਕਿ ਅਸੰਭਵ ਹੈ ਪੰਜਾਬੀ ਜੇ ਕੋਈ ਗੱਲ ਸੋਚ ਲੈਣ ਕਿ ਇਹ ਗੱਲ ਕਰਨੀ ਉਹ ਕਰਨੀ ਤਾਂ ਕਰਕੇ ਦਿਖਾਉਂਦੇ ਨੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੀ ਕਰਨਾ ਹੈ ਔਰ ਪੰਜਾਬ ਦੇ ਮੱਥੇ ਤੋਂ ਜਿਹੜਾ ਇਹਨਾਂ ਨੇ ਕਲੰਕ ਲਾਇਆ ਚਿੱਟੇ ਦਾ ਇਹਨੂੰ ਆਪਾਂ ਨੇ ਧੋਣਾ ਤੁਹਾਡਾ ਸਾਥ ਚਾਹੀਦਾ ਬਸ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਬਹੁਤ-ਬਹੁਤ ਤੁਹਾਡਾ ਸਾਰੇ ਪਰਿਵਾਰਾਂ ਨੂੰ ਤੁਹਾਡਿਆਂ ਨੂੰ ਮੁਬਾਰਕਾਂ ਦੋਸਤਾਂ ਮਿੱਤਰਾਂ ਨੂੰ ਮੁਬਾਰਕਾਂ ਤੇ ਪੰਜਾਬ ਦੇ ਪਰਿਵਾਰ ਜੀ ਇੱਕ ਵਾਰੀ ਫੇਰ ਪਰਿਵਾਰ ਦਾ ਮੁਖੀਆ ਹੋਣ ਦੇ ਨਾਤੇ ਤੁਹਾਡਾ ਸਾਰਿਆਂ ਦਾ ਵੈਲਕਮ ਸਵਾਗਤ ਜੀ ਆਇਆਂ ਨੂੰ